ਪ੍ਰੋਫਟ ਜੀ, ਇਹ ਸਿਸਟਰ, ਇਹਨਾਂ ਦਾ ਨਾਮ ਬਲਜਿੰਦਰ ਕੌਰ ਹੈ। ਇਹ ਬਟਾਰੀ ਤੋਂ ਆਏ ਨੇ। ਇਹ ਆਪਣੀ ਗਵਾਹੀ ਦੇ ਵਿੱਚ ਦੱਸਦੇ ਨੇ ਕਿ ਪਿਛਲੇ ਵੀਹ ਸਾਲਾਂ ਤੋਂ ਇਹਨਾਂ ਨੂੰ ਐਲਰਜੀ ਦੀ ਪ੍ਰੋਬਲਮ ਸੀ। ਇਹ ਦੱਸਦੇ ਨੇ ਕਿ ਇਹਨਾਂ ਨੂੰ ਇੰਨੀ ਜ਼ਿਆਦਾ ਪ੍ਰੋਬਲਮ ਸੀ ਕਿ ਇਹਨਾਂ ਨੂੰ ਉਸ ਐਲਰਜੀ ਦੇ ਕਾਰਨ ਇਹਨਾਂ ਨੂੰ ਛਿੱਕਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਸੀ ਔਰ ਜਦੋਂ ਛਿੱਕਾਂ ਆਉਂਦੀਆਂ ਸੀ ਤੇ ਇਹ ਛਿੱਕਦੇ ਛਿੱਕਦੇ ਲੰਮੇ ਪੈ ਜਾਂਦੇ ਸੀ, ਇਹਨਾਂ ਕੋਲ ਖਲੋਤਾ ਨਹੀਂ ਸੀ ਜਾਂਦਾ। ਇਹ ਦੱਸਦੇ ਕਿ ਇਸ ਐਲਰਜੀ ਦੇ ਕਾਰਨ ਇਹਨਾਂ ਦੇ ਕੋਲ ਕੋਈ ਕੰਮਕਾਰ ਵੀ ਨਹੀਂ ਸੀ ਹੁੰਦਾ। ਇਹ ਬਹੁਤ ਜ਼ਿਆਦਾ ਪਰੇਸ਼ਾਨ ਸਨ। ਇਹ ਵੀਹ ਸਾਲ ਤੋਂ ਜੋ ਸੰਘਰਸ਼ ਕਰ ਰਹੇ ਸੀ, ਇਹਨਾਂ ਨੇ ਕਾਫੀ ਜ਼ਿਆਦਾ ਮੈਡੀਸਨ ਕਰਵਾਈ, ਕਾਫੀ ਜ਼ਿਆਦਾ ਇਹਨਾਂ ਨੇ ਟੈਸਟ ਕਰਵਾਏ। ਇਹ ਦੱਸਦੇ ਕਿ ਇਹਨਾਂ ਨੂੰ ਕੋਈ ਵੀ ਫਰਕ ਨਹੀਂ ਸੀ ਪੈਂਦਾ। ਜਦੋਂ ਇਹ ਚੈੱਕਅਪ ਕਰਵਾਉਂਦੇ ਸੀ ਤਾਂ ਇਹਨਾਂ ਨੂੰ ਦੱਸਿਆ ਗਿਆ ਕਿ ਇਹਨਾਂ ਦੇ ਜਿਹੜੀ ਨੱਕ ਦੀ ਹੱਡੀ ਆ, ਉਹ ਵੱਧ ਚੁੱਕੀ ਆ, ਜਿਸ ਕਾਰਨ ਇਹਨਾਂ ਨੂੰ ਪ੍ਰੋਬਲਮ ਹੁੰਦੀ ਸੀ ਔਰ ਜਿਸ ਕਾਰਨ ਇਹ ਕੋਈ ਕੰਮ ਨਹੀਂ ਸੀ ਕਰ ਸਕਦੇ, ਜਿਸ ਕਾਰਨ ਇਹਨਾਂ ਨੂੰ ਛਿੱਕਾਂ ਆਉਂਦੀਆਂ ਸੀ, ਇਹਨਾਂ ਦਾ ਚੱਲਣਾ ਫਿਰਨਾ ਮੁਸ਼ਕਲ ਹੋ ਜਾਂਦਾ ਸੀ, ਕੰਮ ਕਾਰ ਨਹੀਂ ਸੀ ਹੁੰਦਾ। ਇਹ ਬਹੁਤ ਜ਼ਿਆਦਾ ਪਰੇਸ਼ਾਨ ਸੀ ਇਹ ਵੀਹ ਸਾਲ ਤੋਂ। ਇਹਨਾਂ ਨੇ ਕਾਫੀ ਜ਼ਿਆਦਾ ਡਾਕਟਰਾਂ ਨੂੰ ਚੈੱਕਅਪ ਵੀ ਕਰਵਾਇਆ ਔਰ ਇਹਨਾਂ ਨੂੰ ਮੈਡੀਸਨ ਖਾਣ ਦੇ ਬਾਵਜੂਦ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਸੀ ਪੈਂਦਾ। ਇਹ ਬਹੁਤ ਜ਼ਿਆਦਾ ਪਰੇਸ਼ਾਨ ਸਨ। ਇਹਨਾਂ ਨੂੰ ਬੋਲਿਆ ਜਾਂਦਾ ਸੀ ਕਿ ਇਹਨਾਂ ਨੂੰ ਆਪਰੇਟ ਕਰਵਾਉਣਾ ਪਏਗਾ ਕਿਉਂਕਿ ਨੱਕ ਦੀ ਜਿਹੜੀ ਹੱਡੀ ਉਹ ਵੱਧ ਚੁੱਕੀ ਆ। ਇਹ ਕਾਫੀ ਜ਼ਿਆਦਾ ਪਰੇਸ਼ਾਨ ਸਨ। ਇਹ ਚਾਹੁੰਦੇ ਸੀਗੇ ਕਿ ਇਹ ਇਹ ਆਪਰੇਟ ਨਾ ਕਰਵਾਉਣ, ਪਰ ਪਰੇਸ਼ਾਨੀ ਬਹੁਤ ਜ਼ਿਆਦਾ ਸੀ। ਇਹ ਕਾਫੀ ਜ਼ਿਆਦਾ ਪਰੇਸ਼ਾਨ ਸਨ। ਇਹ ਦੱਸਦੇ ਨੇ ਕਿ ਇਹ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਬਣੇ ਰਹੇ, ਇਹਨਾਂ ਨੇ ਵਿਸ਼ਵਾਸ ਕੀਤਾ। ਇਹ ਦੱਸਦੇ ਕਿ ਇਹ ਇਹ ਚਾਰ ਚਾਰ ਗੋਲੀਆਂ ਖਾਣ ਦੇ ਬਾਵਜੂਦ ਵੀ ਇਹਨਾਂ ਦਾ ਮੂੰਹ ਤੱਕ ਜਿਹੜਾ ਸੀ ਉਹ ਕੌੜਾ ਹੋ ਚੁੱਕਿਆ ਸੀ ਦਵਾਈ ਖਾ ਖਾ ਕੇ। ਇਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਸੀ ਦਵਾਈ ਤੋਂ, ਪਰ ਇਹਨਾਂ ਨੂੰ ਕੁਝ ਵੀ ਐਲਰਜੀ ਤੋਂ ਫਰਕ ਨਹੀਂ ਸੀ ਪੈਂਦਾ। ਔਰ ਜਦੋਂ ਇਹ ਚੈੱਕ ਕਰਾਉਂਦੇ ਤਾਂ ਇਹਨਾਂ ਨੂੰ ਬੋਲਿਆ ਜਾਂਦਾ ਸੀ, ਤੁਹਾਡੇ ਨੱਕ ਦਾ ਆਪਰੇਟ ਹੋਵੇਗਾ, ਇਹਦੀ ਹੱਡੀ ਵੱਧ ਚੁੱਕੀ ਆ। ਇਹ ਪ੍ਰਭੂ ਦੀ ਹਜ਼ੂਰੀ 'ਚ ਬਣੇ ਰਹੇ, ਇਹਨਾਂ ਨੇ ਵਿਸ਼ਵਾਸ ਰੱਖਿਆ। ਇਹ ਦੱਸਦੇ ਨੇ ਕਿ ਸੱਚਮੁੱਚ ਜਦੋਂ ਪਿਛਲੇ ਸੰਡੇ ਲੇ ਹੈਂਡ ਹੋਏ, ਇਹ ਵਿਸ਼ਵਾਸ ਕਰਕੇ ਪ੍ਰਭੂ ਦੀ ਹਜ਼ੂਰੀ 'ਚ ਬਣੇ ਕਿ ਸੱਚਮੁੱਚ ਪਰਮੇਸ਼ਵਰ ਜੀ ਨੇ ਮੇਰੀ ਦੁਹਾਈ ਨੂੰ ਸੁਣਿਆ। ਇਹ ਦੱਸਦੇ ਨੇ ਕਿ ਜਦੋਂ ਪ੍ਰਭੂ ਜੀ ਦੇ ਦਾਸ ਤੇ ਪ੍ਰਭੂ ਜੀ ਦੀ ਦਾਸੀ ਨੇ ਇਹਨਾਂ ਦੇ ਉੱਪਰ ਹੱਥ ਰੱਖਿਆ ਔਰ ਇਹਨਾਂ ਨੂੰ ਜਦੋਂ ਲੇ ਹੈਂਡ ਹੋਇਆ ਇਹਨਾਂ ਦੇ ਵਾਸਤੇ, ਇਹ ਦੱਸਦੇ ਕਿ ਸੱਚਮੁੱਚ ਔਨ the spot ਹੀ ਇਹਨਾਂ ਨੂੰ ਪ੍ਰਭੂ ਯਿਸੂ ਮਸੀਹ ਨੇ ਛੋਇਆ ਔਰ ਜੋ ਵੀਹ ਸਾਲ ਤੋਂ ਜੋ ਇਹਨਾਂ ਨੂੰ ਐਲਰਜੀ ਦੀ ਪ੍ਰੋਬਲਮ ਸੀ, ਜੋ ਕੰਮ ਕਾਰ ਨਹੀਂ ਸੀ ਕਰ ਸਕਦੇ, ਜੋ ਛਿੱਕਾਂ ਦੇ ਨਾਲ ਚੱਲ ਫਿਰ ਨਹੀਂ ਸੀ ਸਕਦੇ, ਇਹ ਬਹੁਤ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰ ਰਹੇ ਸੀ। ਇਹ ਦੱਸਦੇ ਨੇ ਕਿ ਸੱਚਮੁੱਚ ਜੋ ਵੀਹ ਸਾਲ ਦੀ ਪ੍ਰੋਬਲਮ ਸੀ ਔਰ ਜਦੋਂ ਇਹਨਾਂ ਦੇ ਉੱਪਰ ਲੇ ਹੈਂਡ ਹੋਇਆ, ਪ੍ਰਭੂ ਜੀ ਦੇ ਦਾਸ ਤੇ ਦਾਸੀ ਨੇ ਲੇ ਹੈਂਡ ਕੀਤਾ, ਪ੍ਰਭੂ ਜੀ ਨੇ ਇਹਨਾਂ ਨੂੰ ਛੋਇਆ, ਉਸੇ ਟਾਈਮ ਤੋਂ ਵੀਹ ਸਾਲ ਦੀ ਪ੍ਰੋਬਲਮ ਤੋਂ ਇਹ ਬਿਲਕੁਲ ਆਜ਼ਾਦ ਹੋ ਚੁੱਕੇ ਆ। ਜੋ ਡਾਕਟਰ ਬੋਲਦੇ ਸੀ ਕਿ ਤੁਹਾਡੇ ਨੱਕ ਦੀ ਹੱਡੀ ਵੱਧ ਚੁੱਕੀ ਆ, ਇਹਦਾ ਆਪਰੇਟ ਹੋਏਗਾ, ਇਹ ਦੱਸਦੇ ਕਿ ਇਹਨਾਂ ਦਾ ਕੋਈ ਆਪਰੇਟ ਨਹੀਂ ਹੋਇਆ। ਇਹ ਬਿਲਕੁਲ ਇਸ ਇਸ ਦੁੱਖ ਤੋਂ, ਇਸ ਬਿਮਾਰੀ ਤੋਂ, ਇਸ ਐਲਰਜੀ ਤੋਂ ਇਹ ਬਿਲਕੁਲ ਆਜ਼ਾਦ ਹੋ ਚੁੱਕੇ ਆ। ਇਸ ਵੱਡੀ ਤੇ ਅਦਭੁਤ ਗਵਾਹੀ ਦੇ ਲਈ ਪ੍ਰਭੂ ਜੀ ਦਾ, ਪ੍ਰਭੂ ਜੀ ਦੇ ਦਾਸ ਦਾ ਤਹਿ ਦਿਲੋਂ ਧੰਨਵਾਦ ਕਰਦੇ ਨੇ। ਔਰ ਇਹ ਦੂਸਰੀ ਗਵਾਹੀ ਦੇ ਵਿੱਚ ਦੱਸਦੇ ਨੇ ਕਿ ਇਹਨਾਂ ਨੇ ਇਹਨਾਂ ਨੂੰ ਲੱਗਦਾ ਸੀ ਕਿ ਜਿਸ ਤਰ੍ਹਾਂ ਇਹਨਾਂ ਨੂੰ ਸੱਪ ਦੀ ਸਪਿਰਿਟ ਇਹਨਾਂ ਨੂੰ ਬਹੁਤ ਜ਼ਿਆਦਾ ਤੰਗ ਕਰਦੀ ਆ। ਇਹਨਾਂ ਨੂੰ ਰਾਤ ਦੇ ਸਮੇਂ, ਦਿਨ ਦੇ ਸਮੇਂ, ਹਰ ਸਮੇਂ ਇਹਨਾਂ ਨੂੰ ਜਿਹੜੀ ਉਹ ਸੱਪ ਦੀ ਸਪਿਰਿਟ ਜਿਹੜੀ ਇਹਨਾਂ ਨੂੰ ਤੰਗ ਕਰਦੀ ਸੀ, ਇਹ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਸਨ। ਇਹ ਦੱਸਦੇ ਇਹਨਾਂ ਨੂੰ ਲੱਗਦਾ ਸੀ ਕਿ ਜਿਸ ਤਰ੍ਹਾਂ ਮੇਰੇ ਕੋਲ ਸੱਪ ਆ ਗਿਆ, ਮੇਰੇ ਲਾਗੋਂ ਦੀ ਸੱਪ ਲੰਘ ਗਿਆ, ਮੇਰੇ ਪੈਰ ਥੱਲੇ ਸੱਪ ਆ ਗਿਆ। ਇਹਨਾਂ ਨੂੰ ਚੱਲਦੇ ਫਿਰਦੇ ਵੀ ਇਸ ਤਰ੍ਹਾਂ ਲੱਗਦਾ ਸੀ ਕਿ ਜਿਸ ਤਰ੍ਹਾਂ ਮੇਰੇ ਲਾਗੇ ਸੱਪ ਆ ਗਿਆ। ਇਹ ਬਹੁਤ ਜ਼ਿਆਦਾ ਪਰੇਸ਼ਾਨ ਸਨ। ਇਹ ਦੱਸਦੇ ਕਿ ਸੱਚਮੁੱਚ ਇਹ ਜਦੋਂ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਬਣੇ ਰਹੇ, ਇਹ ਦੱਸਦੇ ਦੋ ਮਹੀਨਿਆਂ ਤੋਂ ਇਹ ਜ਼ਿਆਦਾ ਜ਼ਿਆਦਾ ਜਿਹੜੀ ਇਹਨਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨ ਹੋ ਗਏ ਸੀ। ਇਹ ਬਹੁਤ ਜ਼ਿਆਦਾ ਪਰੇਸ਼ਾਨ ਸਨ ਔਰ ਜਦੋਂ ਹੀ ਇਹਨਾਂ ਦੇ ਉੱਪਰ ਉਹ ਲੇ ਹੈਂਡ ਹੋਇਆ ਔਰ ਜੋ ਵੀਹ ਸਾਲ ਦੀ ਪ੍ਰੋਬਲਮ ਤੋਂ ਆਜ਼ਾਦ ਹੋਏ, ਨਾਲ ਦੀ ਨਾਲ ਇਹ ਜਿਹੜੀ ਇਹਨਾਂ ਨੂੰ ਸੱਪ ਦੀ ਸਪਿਰਿਟ ਤੰਗ ਕਰਦੀ ਸੀ, ਇਹਨਾਂ ਨੂੰ ਇਸ ਤਰ੍ਹਾਂ ਚੱਲਦੇ ਫਿਰਦੇ ਵੀ ਲੱਗਦਾ ਸੀ, ਉਸੇ ਲੇ ਹੈਂਡ ਤੋਂ ਬਿਨ ਲੇ ਹੈਂਡ ਤੋਂ ਬਾਅਦ ਸੱਚਮੁੱਚ ਉਸ ਸਪਿਰਿਟ ਤੋਂ ਇਹ ਬਿਲਕੁਲ ਆਜ਼ਾਦ ਹੋ ਚੁੱਕੇ। ਇਹਨਾਂ ਵੱਡੀਆਂ ਤੇ ਅਦਭੁਤ ਗਵਾਹੀਆਂ ਦੇ ਲਈ ਪ੍ਰਭੂ ਜੀ ਦਾ, ਪ੍ਰਭੂ ਦੇ ਦਾਸ ਦਾ ਤਹਿ ਦਿਲੋਂ ਧੰਨਵਾਦ ਕਰਦੇ ਨੇ। ਜ਼ੋਰ ਦੇ ਨਾਲ, ਜ਼ੋਰ ਦੇ ਨਾਲ ਅਸੀਂ ਮਹਿਮਾ ਕਰਾਂਗੇ।
ਛੁਟਕਾਰਾ, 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 ਛੁਟਕਾਰਾ। ਓ ਯਸੂ ਨਾਸਰੀ ਨੇ ਦਿਆ ਛੁਟਕਾਰਾ, ਨਾਸਰੀ ਨੇ ਦਿਆ ਛੁਟਕਾਰਾ, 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 ਛੁਟਕਾਰਾ। ਓ ਯਸੂ ਨਾਸਰੀ ਨੇ ਦਿਆ ਛੁਟਕਾਰਾ।